ਮੈਂ ਆਸ਼ਾ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਆਪਣੀ ਕਵਿਤਾ ਫਸਟ ਦੇ ਵਿੱਚੋਂ ਕੁਐਸਚਨ ਕੰਪਲੀਟ ਕਰਾਂਗੇ, ਜੋ ਐਗਜ਼ਾਮ ਦੇ ਵਿੱਚ ਇੰਪੋਰਟੈਂਟ ਆ, ਪੀ ਐਸ ਟੈਟ ਲਈ ਵੀ, ਸੀ ਟੈਟ ਲਈ ਅਤੇ ਹੋਰ ਕਈ ਐਗਜ਼ਾਮ ਜਿਨ੍ਹਾਂ ਦੇ ਵਿੱਚ ਪੰਜਾਬੀ ਦਾ ਪੈਰਾ, ਕਵਿਤਾ, ਕਾਵਿ ਸਤਰਾਂ ਵੀ ਆਉਂਦੀਆਂ ਨੇ ਅਤੇ ਅਣਡਿੱਠਾ ਪੈਰਾ ਵੀ ਆਉਂਦਾ ਦੂਸਰਾ, ਉਹਦੇ ਲਈ ਬਹੁਤ ਇੰਪੋਰਟੈਂਟ ਆ। ਨਾਓ ਵੀ ਰੀਡ। ਆਪਣੇ ਖੂਨ ਦੀ ਵਗੇ ਝਨਾਂ, ਰਿਸ਼ਤਿਆਂ ਦਾ ਕੀ ਰੱਖੀਏ ਨਾਂ। ਉਤਰੀਆਂ ਕਾਲੀਆਂ ਬੋਲੀਆਂ ਹਨੇਰੀਆਂ, ਨਾ ਰੁੱਤਾਂ ਤੇਰੀਆਂ ਨਾ ਰੁੱਤਾਂ ਮੇਰੀਆਂ। ਗੂੜ੍ਹੀ ਹਰੀ ਏ ਚੁੱਪ ਜਿਹੀ ਛਾਂ, ਕਰਕੇ ਉਡੀਕਾਂ ਬਣ ਕੇ ਮਾਂ। ਆਪਣੇ ਖੂਨ ਦੀ ਵਗੇ ਝਨਾਂ, ਰਿਸ਼ਤਾ ਰਿਸ਼ਤਿਆਂ ਦਾ ਕੀ ਰੱਖੀਏ ਨਾਂ। ਹਾਂਜੀ, ਇਹ ਕਾਵਿ ਸਤਰਾਂ ਨੇ, ਇਹਨਾਂ ਦੇ ਹੁਣ ਅਸੀਂ ਪੈਰੇ ਦੇ ਕੁਐਸਚਨ ਕਰਾਂਗੇ, ਜੋ ਕਿ ਬਹੁਤ ਇੰਪੋਰਟੈਂਟ ਨੇ। ਫਸਟ ਕੁਐਸਚਨ ਆ ਵੀ ਇਹ ਪਹਿਲਾਂ ਤਾਂ ਪੈਰਾ ਲਿਖਿਆ ਕਿਸ ਨੇ ਆ? ਇਹ ਕਿਸੇ ਨੂੰ ਨਹੀਂ ਪਤਾ ਹੁੰਦਾ ਅਤੇ ਇਹ ਆਪਾਂ ਨੂੰ ਵੈਸੇ ਹੀ ਯਾਦ ਰੱਖਣਾ ਪੈਂਦਾ ਵੀ ਇਹ ਪੈਰਾ ਲਿਖਿਆ ਕਿਹਨੇ ਹੋਇਆ। ਤਾਂ ਇਹ ਪੈਰਾ ਲਿਖਿਆ ਹੋਇਆ ਆਪਣਾ ਮਨਜੀਤ ਟਿਵਾਣਾ ਦਾ, ਠੀਕ ਹੈ। ਕਾਵਿ ਸਤਿਰਾ ਦੇ ਵਿੱਚ ਕਵਿੱਤਰੀ ਦੀਆਂ ਦੁਵਿਧਾ ਕੀ ਹੈ? ਹੁਣ ਉਹ ਦੇਖੋ ਕੀ ਆ, ਆਪਾਂ ਇੱਥੇ ਪੜ੍ਹਿਆ ਹੈ ਨਾ ਕਾਵਿ ਸਤਿਰਾ ਦੇ ਵਿੱਚ ਕੀ ਹੈ, ਰਿਸ਼ਤਿਆਂ ਦਾ ਕੀ ਰੱਖੀਏ ਨਾਂ। ਤਾਂ ਉਹ ਇਹਦੇ ਵਿੱਚ ਦੇਖੋ ਆ ਰਿਹਾ ਕੁਐਸਚਨ ਦੇ ਵਿੱਚ, ਰਿਸ਼ਤਿਆਂ ਦਾ ਕੀ ਨਾਂ ਰੱਖੀਏ, ਕਿਵੇਂ ਨਿਭਾਈਏ, ਹੋਰ ਮਜ਼ਬੂਤ ਕਿਵੇਂ ਕਰੀਏ। ਤਾਂ ਇਸ ਦੇ ਬਾਰੇ ਆਪਾਂ ਨੂੰ ਕੀ ਕਿਹਾ ਗਿਆ? ਨਾਂ ਰੱਖਣ ਬਾਰੇ ਕਿਹਾ ਗਿਆ। ਤਾਂ ਇੱਥੇ ਇਹਦਾ ਆਨਸਰ ਇਹ ਆ ਜਾਏਗਾ। Now next question is, next question ਹੈ, ਕਵਿੱਤਰੀ ਦੇ ਅਨੁਸਾਰ ਅੱਜ ਦੇ ਆਲੇ ਦੁਆਲੇ ਦੇ ਸਮਾਜ ਵਾਤਾਵਰਨ ਵਿੱਚ ਆਪਸੀ ਰਿਸ਼ਤਿਆਂ ਦਾ ਕੀ ਹੋ ਰਿਹਾ ਹੈ? ਸਨਮਾਨ ਹੋ ਰਿਹਾ ਹੈ, ਵਿਖਾਵਾ ਹੋ ਰਿਹਾ ਹੈ, ਕਤਲ ਹੋ ਰਿਹਾ ਹੈ ਜਾਂ ਵਿਕਾਸ ਹੋ ਰਿਹਾ ਹੈ? ਤਾਂ then ਅਸੀਂ ਨੇ ਪੜ੍ਹਿਆ ਇਹਦੇ ਵਿੱਚ ਆਪਣੇ ਖੂਨ ਦੀਆਂ ਵਗੇ ਝਨਾਂ। ਤਾਂ ਖੂਨ ਦੀਆਂ ਝਨਾਂ ਕਿਉਂ, ਕਦੋਂ ਵਗਦੀਆਂ ਹੁੰਦੀਆਂ ਨੇ? ਖੂਨ ਦੀਆਂ ਝਨਾਂ ਉਦੋਂ ਹੀ ਵਗਦੀਆਂ ਨੇ ਜਦੋਂ ਆਪਾਂ ਕਤਲ ਕਰਦੇ ਹਾਂ, ਕੋਈ ਵਿਖਾਵਾ ਨਹੀਂ ਹੋ ਰਿਹਾ, ਕੁਛ ਨਹੀਂ ਹੋ ਰਿਹਾ। ਤਾਂ ਇਸ ਦੇ ਵਿੱਚ ਹੈਗਾ ਆਪਸ਼ਨ ਥਰਡ। ਅੱਜ ਪਿਆਰ ਦਾ ਕਿਹੜਾ ਦਰਿਆ ਆਪਣਿਆਂ ਦੇ ਹੀ ਖੂਨ ਨਾਲ ਭਰ ਭਰਿਆ ਵਗ ਰਿਹਾ ਹੈ? ਜੇਹਲਮ, ਰਾਵੀ, ਸਤਲੁਜ, ਝਨਾ। ਤਾਂ ਝਨਾ ਹੀ ਬੋਲਿਆ ਸੀ, ਇਹਦੇ ਵਿੱਚ ਕੀ ਆਏਗਾ ਆਪਣਾ? ਝਨਾ। ਝਨਾ ਹੀ ਵਗ ਰਿਹਾ ਹੈ, ਕੋਈ ਉਹਦਾ ਨਾਮ ਨਹੀਂ ਦੱਸਿਆ ਹੈਗਾ ਆਪਾਂ ਨੂੰ ਇਹਦੇ ਵਿੱਚ। ਰਿਸ਼ਤਿਆਂ ਦੇ ਸੰਬੰਧ ਵਿੱਚ ਕਿਹੜੀਆਂ ਹਨੇਰੀਆਂ ਉਤਰੀਆਂ ਹੋਈਆਂ ਹਨ? ਇਹ ਵੀ ਆਪਾਂ ਨੇ ਪੜ੍ਹਿਆ ਸੀ, ਇਹ ਆਪਾਂ ਨੇ ਪੜ੍ਹਿਆ ਸੀ ਆਪਾਂ ਨੇ ਆ ਵੇਖੋ ਥਰਡ ਲਾਈਨ ਦੇ ਵਿੱਚ, ਕਾਲੀਆਂ ਬੋਲੀਆਂ ਹਨੇਰੀਆਂ। ਤਾਂ ਕੀ ਆਏਗਾ ਆਪਣਾ? ਕਾਲੀਆਂ ਬੋਲੀਆਂ ਹਨੇਰੀਆਂ। ਤਾਂ ਇਸ ਦਾ ਆਨਸਰ is this, sorry. ਉਸ ਤੋਂ ਅੱਗੇ ਗੂੜ੍ਹੀ ਦਾ ਵਿਰੋਧੀ ਸ਼ਬਦ ਕੀ ਆ? ਗੂੜ੍ਹੀ ਕੀ ਹੁੰਦਾ? ਡਾਰਕ ਕਲਰ ਹੁੰਦਾ ਕਿਸੇ ਦਾ। ਤਾਂ ਇਹਦਾ ਆਨਸਰ ਕੀ ਆਏਗਾ ਗੂੜ੍ਹੀ ਦਾ? ਫਿੱਕੀ।
ਨੈਕਸਟ, ਨਾ ਰਾਤਾਂ ਤੇਰੀਆਂ ਨਾ ਰਾਤਾਂ ਮੇਰੀਆਂ ਤੋਂ ਕੀ ਭਾਵ ਹੈ? ਕੋਈ ਕਿਸੇ ਦਾ ਕੁਝ ਨਹੀਂ ਲੱਗਦਾ ਹੀ ਪ੍ਰੀਤ ਨਹੀਂ ਹੁੰਦਾ। ਸਾਰੇ ਇੱਕ ਦੂਜੇ ਦੇ ਕੁਝ ਲੱਗਦੇ ਪ੍ਰਤੀਤ ਹੁੰਦੇ ਹਨ। ਕੋਈ ਰੁੱਤ ਕਿਸੇ ਦੀ ਨਹੀਂ ਹੁੰਦੀ, ਸਾਰੀਆਂ ਰੁੱਤਾਂ ਬਰਾਬਰ ਹਨ। ਤਾਂ ਇਹਦਾ ਆਨਸਰ ਕੀ ਆਏਗਾ? ਕੋਈ ਕਿਸੇ ਦਾ ਕੁਝ ਨਹੀਂ ਲੱਗਦਾ। ਕਾਵਿ ਸਤਰਾਂ ਦੇ ਵਿੱਚ ਕਵਿੱਤਰੀ ਨੇ ਕਿਹੜੀ ਸੱਚਾਈ ਪੇਸ਼ ਕੀਤੀ ਹੈ? ਹਾਂਜੀ, ਕਿਹੜੀ ਸੱਚਾਈ ਪੇਸ਼ ਕੀਤੀ ਹੈ? ਸਮਾਜਿਕ ਰਿਸ਼ਤਿਆਂ ਬਾਰੇ। Thank you. ਮੈਨੂੰ ਆਸ ਹੈ ਕਿ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇਗੀ। ਕੱਲ੍ਹ ਨੂੰ ਆਪਾਂ ਸੈਕਿੰਡ ਪਾਰਟ ਪੜਾਂਗੇ, ਸੈਕਿੰਡ। ਤੇ ਪਲੀਜ਼ ਇਸ ਨੂੰ ਜਾਂ ਵੱਧ ਤੋਂ ਵੱਧ ਫੋਲੋ ਕਰੋ, ਸਬਸਕ੍ਰਾਈਬ ਕਰੋ ਐਂਡ ਲਾਈਕ ਕਰੋ, please, for motivations. Thank you.